ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਕੰਟੈਕਟ ਆਪਣਾ ਫੋਨ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਭਗਤਾ ਭਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਹੈ ਇਹਨੂੰ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਆਪਣਾ ਨਾਮ ਕੀ ਹੈ ਜੀ?
ਨਾਮ ਵੀਰੇ ਆਪਣਾ ਰੇਸ਼ਮ ਸਿੰਘ।
ਬਾਈ ਦਾ ਨਾਮ ਰੇਸ਼ਮ ਸਿੰਘ। ਆਪਣੇ ਘਰੋਂ ਬਈ ਇਹ ਘੱਟੋ ਘੱਟ ਨਹੀਂ ਤਾਂ ਪੰਜ ਛੇ ਵੀਡੀਓ ਬਣੀਆਂ ਹੋਣਗੀਆਂ। ਤੇ ਬਾਈ ਕਿੱਦਾਂ ਦਾ ਰਿਹਾ ਰਿਸਪੌਂਸ ਬਾਈ ਵੀਡੀਓ?
ਹਾਂ, ਰਿਸਪੌਂਸ ਬਹੁਤ ਵਧੀਆ ਰਹਿੰਦਾ ਵੀਰੇ ਯਾਰ।
ਠੀਕ ਹੋ ਜੀ। ਤੇ ਠੀਕ ਹੋ ਜੀ।
ਤੁਹਾਡਾ ਯਾਰ ਕੰਮ ਇੱਕ ਨੰਬਰ ਆ ਵੀਰੇ ਜਮਾ।
ਤੇ ਬਾਈ ਆਪਣੀ ਵੈੜ ਦੀ ਕੀ ਡਿਟੇਲ ਆ ਜੀ ਅੱਜ ਵਾਲੀ ਦੀ?
ਇਹ ਵੀਰੇ ਦੂਜੇ ਸੂਏ ਸੂੰਦੀ ਆ।
ਦੂਜੇ ਸੂਏ ਸੂੰਦੀ ਆ।
ਹਾਂ, ਤੇ ਹਜੇ ਪੰਜ ਸੱਤ ਦਿਨ ਲੈ ਜੂਗੀ।
ਠੀਕ ਹੋ ਜੀ।
ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਇਹਦਾ ਪਹਿਲੇ ਸੂਏ ਦਾ ਪਾਇਆ ਵਾ। ਆਪਣੇ ਜਮਾ ਘਰ ਤੋਂ ਹੀ ਆ, ਰਿਸ਼ਤੇਦਾਰੀ ਚੋਂ ਹੀ ਆਈ ਵੀ ਹੈ ਆਪਣੇ।
ਠੀਕ ਹੋ ਜੀ। ਦੱਸਣਾ ਚਾਹੁੰਦੇ ਆ ਬਈ ਬਾਈਆਂ ਦਾ ਵਪਾਰ ਦਾ ਕੰਮ ਆ, ਚੰਗੇ ਪਸ਼ੂ ਲੈ ਕੇ ਆਉਂਦੇ ਆ ਤੇ ਅੱਜ ਤੱਕ ਕੋਈ ਕੰਪਲੇਂਟ ਤਾਂ ਆਈ ਨਹੀਂ। ਤੇ ਮਾੜਾ ਜਿਹਾ ਤੋਰਾ ਵਿਖਾ ਦਈਏ ਬਾਈ ਜੀ ਮਾੜਾ ਜਿਹਾ। ਪੰਜ ਸੱਤ ਦਿਨਾਂ ਦੀ ਕੱਚੀ ਆ, ਸਤਾਰਾਂ ਅਠਾਰਾਂ ਲੀਟਰ ਪਹਿਲੇ ਸੂਏ ਦੁੱਧ ਪਾਇਆ ਬਾਈ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਹਵਾਨਾ ਚੈੱਕ ਕਰ ਸਕਦੇ ਹੋ ਬਾਈ। ਆ ਜਾਓ ਬਾਈ ਜੀ। ਚੰਗੀ ਹਾਈਟ ਆ ਬਾਈ, ਮੂੰਹ ਮੱਥੇ ਦੀ ਚੰਗੀ ਆ, ਪਿੱਠ ਪੁੜਾ ਚੰਗਾ, ਤੋਰਾ ਵੇਖ ਸਕਦੇ ਹੋ ਬਾਈ ਤੁਸੀਂ। ਜੋ ਬਾਈ ਨੰਬਰ ਇਸ ਟਾਈਮ ਸਕਰੀਨ ਤੇ ਚੱਲ ਰਿਹਾ ਉਹ ਬਾਈਆਂ ਦਾ ਨੰਬਰ ਆ, ਤੇ ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ ਤੇ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਜੀ ਆਪਾਂ ਕੀ ਮੁੱਲ ਕਰਦੇ ਹਾਂ ਜੀ ਇਹਦਾ?
ਮੁੱਲ ਵੀਰੇ ਦਾ ਪਚਵੰਜਾ ਹਜ਼ਾਰ ਕਰਦੇ ਆਪਾਂ।
ਮੁੱਲ ਪਚਵੰਜਾ ਹਜ਼ਾਰ ਰੁਪਇਆ ਕਰਦੇ ਆ। ਮਾਣ ਕੀਤਾ ਜਾਊਗਾ ਜੀ?
ਹਾਂ ਵੀਰੇ, ਕਰ ਦਾਂਗੇ ਮੁੱਲ ਮਾਨ ਕਰਾਂਗੇ।
ਮਾਣ ਕੀਤਾ ਜਾਊਗਾ, ਮੁੱਲ ਪਚਵੰਜਾ ਹਜ਼ਾਰ ਰੁਪਇਆ ਕਰਦੇ ਆ।
ਕਰ
ਆਪਣਾ ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਤੇਤੀ ਬੱਤੀ ਪੰਜ ਛਿਆਲੀ, ਚੁਰਾਨਵੇਂ ਛੇ ਤੇਤੀ ਬੱਤੀ ਪੰਜ ਛਿਆਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਠੀਕ ਹੋ ਜੀ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਹਰ ਰੋਜ਼ ਤੁਹਾਡੇ ਲਈ ਇੱਕ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ। Thank you ਬਾਈ ਜੀ।